ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲ ਕਰਨੀ ਹੈ ਜਿਹੜੇ ਤੁਹਾਡੇ ਸਵਾਲ ਹੈ ਮੇਨ ਕਿ ਆਪਾਂ ਯੂਰੀਆ ਦੀਆਂ ਜਦੋਂ ਦੋ ਕਿਸ਼ਤਾਂ ਦੇ ਵਿੱਚ ਝੋਨੇ ਦੀ ਫਸਲ ਦੇ ਵਿੱਚ, ਬਾਸਮਤੀ ਦੀ ਫਸਲ ਦੇ ਵਿੱਚ ਇੱਕ ਕਿਸ਼ਤ ਯੂਰੀਆ ਪਾਉਣ ਤੋਂ ਬਾਅਦ ਦੂਜੀ ਦਾ ਕਿੰਨਾ ਕੁ ਫਾਸਲਾ ਰੱਖ ਸਕਦੇ ਹਾਂ ਤੇ ਕਿੰਨਾ ਰੱਖਣਾ ਚਾਹੀਦਾ, ਉਹਦਾ ਕਾਰਨ ਕੀ ਹੁੰਦਾ, ਤੇ ਆਖਰੀ ਕਿਸ਼ਤ ਆਪਾਂ ਝੋਨੇ ਨੂੰ ਤੇ ਬਾਸਮਤੀ ਨੂੰ ਯੂਰੀਆ ਦੀ ਕਦੋਂ ਦੇਣੀ ਤਾਂ ਕਿ ਜਿਹੜੀ ਹੈਗੀ ਹੈ ਫਸਲ ਦੀ ਗਰੋਥ ਵੀ ਵਧੀਆ ਹੋਵੇ, ਫਟਾਰਾ ਵਧੀਆ ਹੋਵੇ ਤੇ ਕਿਸੇ ਕਿਸਮ ਦੀ ਕੋਈ ਬਿਮਾਰੀ, ਕੀੜੇ ਮਕੌੜੇ ਦੀ ਸਮੱਸਿਆ ਨਾ ਆਵੇ। ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਝੋਨੇ ਦੀ ਫਸਲ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓਜ਼ ਰਾਹੀਂ ਜ਼ਿਕਰ ਕੀਤਾ ਕਿ ਆਪਾਂ ਝੋਨੇ ਦੀ ਫਸਲ ਦੇ ਵਿੱਚ 3 ਕਿਸ਼ਤਾਂ ਯੂਰੀਆ ਪਾਉਣਾ ਹੁੰਦਾ। ਜਿੱਥੇ ਕਿਤੇ ਰੇਤਲੀ ਜ਼ਮੀਨ ਆ, ਬਹੁਤ ਹਲਕੀ ਮਿੱਟੀ ਆ, ਉੱਥੇ 3 ਤੋਂ ਤੁਸੀਂ 4 ਕਿਸ਼ਤਾਂ ਵੀ ਕਰ ਸਕਦੇ ਆ, ਕਿਉਂਕਿ ਟੁੱਟਵੀਆਂ ਕਿਸ਼ਤਾਂ ਨਾਈਟ੍ਰੋਜਨ ਦੀਆਂ ਤਾਂ ਦੱਸੀਆਂ ਜਾਂਦੀਆਂ ਕਿ ਇਹ ਜਿਹੜਾ ਹੈਗਾ ਤੱਤ ਪੈਨੀਕਲ ਇਨੀਸ਼ੀਏਸ਼ਨ ਸਟੇਜ ਤੱਕ ਬੂਟੇ ਨੂੰ ਅਵੇਲੇਬਲ ਰਵੇ ਜਦੋਂ ਤੱਕ ਉਹਦਾ ਰੀਪਰੋਡਕਟਿਵ ਫੇਜ਼ ਸ਼ੁਰੂ ਹੋਣਾ। ਅਤੇ ਇਹੀ ਦੂਜੀਆਂ ਫਸਲਾਂ 'ਚ ਹੁੰਦਾ, ਜਿਸ ਤਰ੍ਹਾਂ ਨਰਮੇ ਦੇ ਵਿੱਚ ਵੀ ਆਪਾਂ ਆਖਰੀ ਕਿਸ਼ਤ ਆ ਜਦੋਂ ਫੁੱਲ ਸ਼ੁਰੂ ਹੋ ਜਾਂਦੇ ਆ ਉਦੋਂ ਪਾਉਂਦੇ ਆ, ਮੱਕੀ ਦੇ ਵਿੱਚ ਵੀ ਜਦੋਂ ਬਾਬੂ ਝੰਡੇ ਆਉਣ ਲੱਗ ਪੈਂਦੇ ਆ ਉਦੋਂ ਪਾਉਂਦੇ ਆ। ਅਤੇ ਇਸੇ ਤਰ੍ਹਾਂ ਝੋਨੇ ਦੀ ਫਸਲ ਦੇ ਵਿੱਚ ਵੀ ਆਪਾਂ ਆਖਰੀ ਕਿਸ਼ਤ ਹੈ ਜਿਹੜੀ ਜਦੋਂ ਪੈਨੀਕਲ ਇਨੀਸ਼ੀਏਸ਼ਨ ਸਟੇਜ ਉਹਦੀ ਸਟਾਰਟ ਹੋਣ ਤੋਂ ਪਹਿਲਾਂ, ਮੀਨਸ ਕਿ ਉਹ ਪੈਨੀਕਲ ਇਨੀਸ਼ੀਏਸ਼ਨ ਤੱਕ ਅਵੇਲੇਬਿਲਟੀ ਉਹਦੀ ਰਵੇ। ਪਹਿਲੀ ਕਿਸ਼ਤ ਆਪਾਂ ਜਾਂ ਕੱਦੂ ਕਰਨ ਦੇ ਸਮੇਂ, ਲਵਾਈ ਸਮੇਂ ਜਾਂ ਉਦੋਂ 7 ਦਿਨ ਦੇ ਅੰਦਰ ਅੰਦਰ ਪਾ ਸਕਦੇ ਹਾਂ। ਅਗਲੀ ਕਿਸ਼ਤ ਆਪਾਂ 21 ਦਿਨ 'ਤੇ, ਫੇਰ ਜਿਹੜਾ ਹੈਗਾ ਜਿਹੜਾ ਘੱਟ ਸਮੇਂ ਵਾਲੀਆਂ ਕਿਸਮਾਂ ਜਿਹਦੇ ਵਿੱਚ PR 126 ਹੈ, PR 124 ਉੱਤੇ 35 ਦਿਨ 'ਤੇ, ਅਤੇ ਜਿਹੜਾ ਦੂਜੀਆਂ PR ਕਿਸਮਾਂ ਨੇ PR 121, 22, 28, 29 ਜਾਂ ਤੁਸੀਂ ਹੋਰ 14 ਲਾਈ ਹੈ, 18 ਲਾਈ ਹੈ, ਉਹਦੇ ਵਿੱਚ ਆਪਾਂ 42 ਦਿਨ 'ਤੇ ਨਾਈਟ੍ਰੋਜਨ ਦੀ ਯੂਰੀਆ ਦੀ ਆਖਰੀ ਕਿਸ਼ਤ ਦੇਣੀ ਹੈ। ਘੱਟ ਤੋਂ ਘੱਟ ਸਮਾਂ 14 ਦਿਨ ਦਾ ਹੋਣਾ ਚਾਹੀਦਾ, ਵੱਧ ਤੋਂ ਵੱਧ 21 ਦਿਨ ਦੇ ਗੈਪ 'ਤੇ ਜਿਹੜੀ ਹੈਗੀ ਹੈ ਕਿਸ਼ਤਾਂ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਯੂਰੀਆ ਜਦੋਂ ਤੁਸੀਂ ਪਾਉਣੇ ਆ, ਨਿੰਮ ਲਿਪਤ ਯੂਰੀਆ ਹੁੰਦੀ ਕਿਸਾਨ ਵੀਰੋ, ਸਲੋ ਰਿਲੀਜ਼ਿੰਗ ਆ, ਇਹਦੀ ਅਵੇਲੇਬਿਲਟੀ ਹੋਣ ਤੱਕ ਬੂਟੇ ਨੂੰ 3 ਤੋਂ 5 ਦਿਨ ਦਾ ਸਮਾਂ ਲੱਗ ਜਾਂਦਾ ਜਦੋਂ ਤੁਸੀਂ ਯੂਰੀਆ ਪਾਉਂਦੇ ਆ। ਉਹ ਤੋਂ ਬਾਅਦ ਫਿਰ ਬੂਟਾ ਅਪਟੇਕ ਚੱਲਦਾ ਅਤੇ ਉਹਨੂੰ ਘੱਟੋ ਘੱਟ ਜਿਹੜੇ ਹੈਗੇ ਆ 8-10 ਦਿਨ, 12 ਦਿਨ, 13 ਦਿਨ ਜਿਹੜੇ ਜ਼ਰੂਰੀ ਚਾਹੀਦੇ ਤਾਂ ਕਿ ਉਹ ਉਸ ਨਾਈਟ੍ਰੋਜਨ ਖਾਦ ਦੀ ਜਿਹੜੀ ਆਪਾਂ ਕਿਸ਼ਤ ਦਿੱਤੀ ਹੈ ਉਹਦਾ ਜਿਹੜਾ ਹੈਗਾ ਲਾਭ ਲੈ ਸਕੇ ਅਤੇ ਉਹਦੀ ਅਪਟੇਕ ਕਰ ਸਕੇ। ਦੂਜੀ ਗੱਲ ਕਿ ਜੇ ਆਪਾਂ ਯੂਰੀਆ ਇਕੱਠੀ ਪਾਵਾਂਗੇ ਜਾਂ ਜਲਦੀ ਜਿਹੜਾ ਹੈਗਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੇ ਵਿੱਚ ਸਕੂਲੈਂਸੀ, ਬੂਟਿਆਂ ਦੇ ਵਿੱਚ ਨਰਮਪਣ ਬਹੁਤ ਜ਼ਿਆਦਾ ਆ ਜਾਂਦਾ, ਜਿਹਦੇ ਨਾਲ ਫਸਲ ਦੇ ਉੱਤੇ ਉੱਲੀ ਰੋਗਾਂ ਦਾ, ਕੀੜੇ ਮਕੌੜਿਆਂ ਦਾ ਹਮਲਾ ਹੋਣ ਦਾ ਖਦਸ਼ਾ ਵੱਧ ਜਾਂਦਾ। ਸੋ ਆਪਾਂ ਦੋ ਗੱਲਾਂ ਦਾ ਕਹਿਣਾ ਹੁੰਦਾ ਕਿ ਜੇ ਆਪਾਂ ਫਸਲਾਂ ਨੂੰ ਬਿਮਾਰੀਆਂ, ਕੀੜੇ ਮਕੌੜਿਆਂ ਤੋਂ ਥੋੜ੍ਹਾ ਜਿਹਾ ਜੇ ਆਪਾਂ ਬਚਤ ਵੀ ਰੱਖਣੀ ਹੈ ਤਾਂ ਇੱਕ ਤਾਂ ਲਗਾਤਾਰ ਖੇਤ 'ਚ ਪਾਣੀ ਨਾ ਖੜ੍ਹਾ ਰੱਖੋ, ਇੱਕ ਜਿਹੜਾ ਹੈਗਾ ਯੂਰੀਆ ਓਵਰਡੋਜ਼ ਅਤੇ ਓਵਰਡੋਜ਼ ਨਹੀਂ ਪਾਉਣੀ ਅਤੇ ਟੁੱਟਵੀਆਂ ਕਿਸ਼ਤਾਂ ਦੇ ਵਿੱਚ ਆਪਾਂ ਗੈਪ ਪਾ ਪਾ ਕੇ ਦੇਣੀ ਹੈ। ਘੱਟੋ ਘੱਟ 14 ਦਿਨ ਦਾ ਗੈਪ, ਵੱਧ ਤੋਂ ਵੱਧ 20 ਤੋਂ 21 ਦਿਨ ਦਾ ਗੈਪ ਆਪਾਂ ਦੋ ਕਿਸ਼ਤਾਂ ਦੇ ਵਿੱਚ ਜਿਹੜਾ ਯੂਰੀਆ ਦੇ ਵਿੱਚ ਰੱਖਣਾ।
ਇਹ ਤੋਂ ਬਾਅਦ ਹੈ ਕਿ ਬਾਸਮਤੀ ਕਿਸਾਨ ਵੀਰ ਹੁਣ ਕੁਝ ਲਾ ਰਹੇ ਹੈ, ਕੁਝ ਉਹਨਾਂ ਨੇ ਜਿਹੜਾ ਹੈਗਾ ਲਵਾਈ ਖਤਮ ਹੋ ਗਈ ਹੈ, ਕੁਝ ਜਿਹੜਾ ਹੈਗਾ ਕੁਝ ਥਾਵਾਂ ਦੇ ਉੱਤੇ ਜਿਹੜੇ ਕਿਸਾਨ ਵੀਰਾਂ ਨੇ ਅੱਜ ਭਲਕ 2-4 ਦਿਨਾਂ ਦੇ ਵਿੱਚ ਬਾਸਮਤੀ ਦੀ ਲਵਾਈ ਕੀਤੀ ਹੈ। ਅਤੇ ਨਾਈਟ੍ਰੋਜਨ ਦਾ ਜਾਂ ਯੂਰੀਆ ਦਾ ਪੁੱਛ ਰਹੇ ਸੀਗੇ, ਯੂਰੀਆ ਆਪਾਂ ਕਦੋਂ ਪਾਉਣੀ। ਕਿਸਾਨ ਵੀਰੋ, ਬਾਸਮਤੀ ਨੂੰ ਪਹਿਲੀ ਕਿਸ਼ਤ ਆਪਾਂ ਨੂੰ ਲਵਾਈ ਸਮੇਂ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਬਾਸਮਤੀ ਦੀ ਨਿਊਟ੍ਰੀਸ਼ਨ ਦੀ ਘਾਟ ਬਹੁਤ, ਜਿਹੜੀ ਜ਼ਰੂਰਤ ਆ ਬਹੁਤ ਘੱਟ ਹੈ। ਇਹਨਾਂ ਨੂੰ ਯੂਰੀਆ ਜਿਹੜੀ ਹੈਗੀ ਘੱਟ ਚਾਹੀਦੀ, ਜਿਵੇਂ 1509 ਨੂੰ 50-55 ਕਿਲੋ ਯੂਰੀਆ ਚਾਹੀਦੀ ਜਿਹੜੀ ਸਿਫਾਰਸ਼ ਹੈ। ਅਤੇ ਜਿਹੜੀਆਂ ਦੂਜੀਆਂ ਕਿਸਮਾਂ ਜੇ CSR 30, basmati 386, 370, ਇਹਨੂੰ 18-20 ਕਿਲੋ, 25 ਕਿਲੋ ਤੱਕ, ਅਤੇ ਦੂਜੀਆਂ ਜਿਹੜੀਆਂ ਪੂਸਾ ਬਾਸਮਤੀ 11, 21, 16, 37, 17, 18 ਨੂੰ 35 ਤੋਂ 40 ਕਿਲੋ, 45 ਕਿਲੋ ਤੱਕ ਯੂਰੀਆ ਚਾਹੀਦੀ ਹੈ। ਇਹਨੂੰ ਦੋ ਕਿਸ਼ਤਾਂ 'ਚ ਪਾਉਣੀ ਆ ਆਪਾਂ। ਪਹਿਲੀ ਤਾਂ ਜਦੋਂ ਬਾਸਮਤੀ ਦੀ ਲਵਾਈ ਤੋਂ 3 ਹਫ਼ਤੇ ਬਾਅਦ, ਮਤਲਬ 21 ਦਿਨ ਦੇ ਗੈਪ 'ਤੇ। ਅਗਲੀ ਆਪਾਂ ਲਾਸਟ ਕਿਸ਼ਤ ਯੂਰੀਆ ਦੀ ਦੋ ਕਿਸ਼ਤਾਂ ਦੇ ਵਿੱਚ ਪਾਉਣੀ, ਪਹਿਲੀ 21 ਦਿਨ ਅਤੇ ਦੂਜੀ ਆਪਾਂ ਉਦੋਂ 21 ਦਿਨ ਦਾ ਗੈਪ ਦੇ ਕੇ 42 ਦਿਨ 'ਤੇ ਆਪਾਂ ਯੂਰੀਆ ਖਤਮ ਕਰ ਦੇਣੀ ਆ। ਅਤੇ ਕੋਸ਼ਿਸ਼ ਕਰਨੀ ਆ ਕਿ ਓਵਰਡੋਜ਼ ਆਪਾਂ ਬਾਸਮਤੀ ਦੇ ਵਿੱਚ ਨਾ ਪਾਈਏ। ਜੇ ਜ਼ਿਆਦਾ ਯੂਰੀਆ ਪਾਉਂਦੇ ਤਾਂ ਉਹਦੇ ਨਾਲ ਜਿਹੜਾ ਹੈਗਾ ਉਹਦਾ ਕੱਦ ਵੀ ਵੱਧ ਜਾਂਦਾ, ਡਿੱਗਣ ਦੀ ਸਮੱਸਿਆ ਆ ਸਕਦੀ, ਨਾਲ ਜਿਹੜੀਆਂ ਹੈਗੇ ਆ ਉੱਲੀ ਰੋਗ ਕਾਫੀ ਜ਼ਿਆਦਾ ਹਮਲਾ ਫਸਲ ਦੇ ਉੱਤੇ ਕਰ ਸਕਦੇ ਆ। ਸੋ ਆਪਾਂ ਯੂਰੀਆ ਇਸ ਤਰੀਕੇ ਪਾਉਣੀ ਹੈ। ਕੋਸ਼ਿਸ਼ ਕਰੋ ਕਿ ਜਦੋਂ ਯੂਰੀਆ ਪਾਉਣੀ ਖੇਤ ਦੇ ਵਿੱਚ ਬਹੁਤਾ ਪਾਣੀ ਨਾ ਹੋਵੇ ਅਤੇ ਦੂਜੇ ਜਿਹਦੇ ਦਿਨ ਆਪਾਂ ਪਾਣੀ ਛੱਡ ਦਈਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।